ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਕਰਦੇ ਹਾਂ ਇੱਕ ਵਾਰ ਫਿਰ ਨਵੀਂ ਵੀਡੀਓ ਦੇ ਵਿੱਚ ਤੁਹਾਡੇ ਆਪਣੇ YouTube channel ਤੇ, ਤੇ ਨਾਲ ਫੇਸਬੁੱਕ ਪੇਜ ਤੇ। ਤੇ ਸੋ ਜਿਹੜੇ ਵੀਰਾਂ ਵੀਡੀਓ ਲਾਈਕ ਨਹੀਂ ਕੀਤੀ, ਲਾਈਕ ਕਰ ਦਿਓ ਤੇ ਸ਼ੇਅਰ ਕਰ ਦਿਓ। ਤੇ ਆਪਾਂ ਸਵੇਰੇ ਭੋਗ ਪੈਣਾ ਪਾਠ ਦਾ, ਆਪਾਂ ਅੱਜ ਸਮਾਨ ਲੈ ਕੇ ਆਉਣਾ। ਪਹਿਲਾਂ ਆਪਾਂ ਜਨਰੇਟਰ ਲਾ ਲਈਏ, ਉਸ ਤੋਂ ਬਾਅਦ ਗੋਹਾ ਲਾਹ ਕੇ ਫਿਰ ਆਪਾਂ ਸਮਾਨ ਲੈਣ ਚੱਲਾਂਗੇ। ਲਓ ਜੀ, ਮਸ਼ੀਨ ਆਪਾਂ ਉਹ ਲਾਤੀ ਮੱਕੀ ਵਾਲੀ ਆ, ਉੱਥੇ ਪਈ ਸੀ। ਤੇ ਆਹ ਬੀ ਗ੍ਰਾਈਂਡ ਕਰਨ ਵਾਲਾ ਪਲਾਂਟ 2 ਦਿਨ ਹੋ ਗਏ ਕਰਦਿਆਂ ਨੂੰ, ਆਪਾਂ ਕਰਿਆ ਨਹੀਂ ਸੀ ਤੇ ਤਾਂ ਵੀਡੀਓ ਨਹੀਂ ਬਣਾਈ। ਤੇ ਛੋਟੀ ਜਿਹੀ ਵੀਡੀਓ ਜੇ ਬਣੀ ਹੋਈ ਕਿਸੇ ਕੋਲ, ਤੁਹਾਨੂੰ ਵਿਖਾ ਦਾਂਗੇ। ਇੱਧਰ ਆਪਣੇ ਪਸ਼ੂ ਤੇ ਗੋਹਾ ਲੱਦੀ ਜਾਂਦਾ ਚੋਬਰ, ਲੱਦ ਲੱਦ। ਤੇ ਫਿਰ ਜਨਰੇਟਰ ਆਪਾਂ ਤੂੜੀ ਵਾਲੇ 'ਚ ਲਾਤਾ, ਮਸ਼ੀਨ ਵਾਲਿਆਂ ਦਾ ਟਰੈਕਟਰ ਆ, ਜਨਰੇਟਰ ਆਪਾਂ ਲਾਤਾ। ਤੇ ਅੱਜ ਕਰਦੇ ਹਾਂ ਸਫਾਈ ਸਫੂਈ। ਖਾ ਲਾ, ਖਾ ਲਾ, ਛੇਤੀ ਖਾ ਲਾ, ਪਾਣੀ ਡਾਹੁਣੇ ਤੁਹਾਨੂੰ। ਇਹ ਅੱਜ ਬੱਦਲਵਾਈ ਵੀ ਆ ਥੋੜ੍ਹੀ ਥੋੜ੍ਹੀ। ਆਪਾਂ ਬੰਨ੍ਹ ਮਾਰਿਆ ਸੀ ਬੀ ਕਰਕੇ, ਭੋਂਗ ਅੰਦਰਲੇ ਪਾਸੇ ਕਰਕੇ ਰੱਖ ਕੇ ਬਾਹਰ ਬੰਨ੍ਹ ਮਾਰਤਾ ਸੀ। ਤੇ ਸਫਾਈ ਸਫੂਈ ਕਰਦੇ ਪਏ ਉੱਧਰ ਘਰ ਵਾਲੇ ਪਾਸੇ। ਇੱਕ ਮਿੱਟੀ ਖਾਈ ਜਾਂਦੀ ਆ ਬੈਠੀ। ਤੇ ਟਰਾਲੀ ਪਾ ਗੋਹਾ ਲਾ ਕੇ, ਗੋਹਾ ਬਾਹਰ ਗੱਡੀ ਕਰਕੇ ਸਾਫ਼, ਟਰਾਲੀ ਪਾ ਕੇ ਸਮਾਨ ਲੈ ਕੇ ਆਉਣੇ ਆ। ਟਾਈਮ ਹੋ ਗਿਆ 9:15 ਦਾ ਤੇ ਧੁੱਪ ਦੀਂਹਦੀ ਨਹੀਂ ਕਿਤੇ, ਬੱਦਲ ਹੀ ਬੱਦਲ ਆ। ਕੱਲ੍ਹ ਨੂੰ ਇਹਨੇ ਕੀ ਬਣਦਾ, ਕੱਲ੍ਹ ਨੂੰ ਧੁੱਪ ਨਿਕਲ ਆਵੇ ਤੇ ਚੰਗੀ ਗੱਲ ਆ। ਚਲੋ ਦੇਖਦੇ ਆਂ, ਗੋਹਾ ਲਾਹ ਕੇ ਫਿਰ ਤੁਹਾਨੂੰ ਮਿਲਦੇ ਆਂ, ਸਮਾਨ ਲੈਣ ਚੱਲੇ। ਅੱਲਾ ਵੇਖੀ ਬਣਦਾ ਕੀ ਆ।
ਇਹ ਰਵਿੰਦਰ ਸਾਹਿਬ ਜੀ, ਇਹ ਹੈਗਾ ਹਰਪ੍ਰੀਤ ਸਿੰਘ ਜੀ।
ਕੀ ਕਰਨ ਚੱਲੇ ਆ?
ਅਸੀਂ ਸਮਾਨ ਛੱਡਣ ਚੱਲੇ ਆਂ ਜੀ।
ਹਾਂ।
ਭੋਗ ਸੀ ਘਰੇ।
ਸੋ ਹਾਂਜੀ ਵੀਰੇ, ਸਮਾਨ ਆਪਾਂ ਛੱਡ ਆਏ ਸਾਰਾ ਤੇ ਅੱਜ ਆਪਾਂ ਭਰਦੇ ਪਏ ਕਣਕ। ਤੇ ਆਹ ਕਣਕ ਡਿੱਗ ਪਈ ਆਪਣੀ ਮੀਂਹ ਨਾਲ, ਬਾਕੀ ਤਿਆਰੀਆਂ ਜਾਂ ਪੱਕਣ ਦੀਆਂ, ਡਿੱਗ ਪਈ। ਤੇ ਇਹਦੇ ਤਾਂ ਅੱਗੇ ਆ ਜਿਹੜੀ ਉਹ ਆਪਾਂ ਭਰਦੇ ਪਏ ਆ, ਜਿੱਥੇ ਆਪਾਂ ਬੀਜ ਲਾਈ ਸੀ 1885, ਤੇ ਉਹ ਕਣਕ ਅੱਜ ਭਰਦੇ ਪਏ। ਤੇ ਚੱਲਦੇ ਆਂ ਵੇਹਨੇ, ਟਾਈਮ ਹੋ ਗਿਆ 3:30 ਦਾ, ਵੇਹਨੇ ਕਿੰਨੀ ਭਰੀ ਆ। ਇੱਥੋਂ ਆਪਾਂ ਤੁਰ ਗਏ ਹੁਣ ਗਾਂਹ ਜਾ ਕੇ ਵੇਹਨੇ। ਆਪਾਂ ਜਾਣਾ ਆ ਜਿਹੜੀ 2 ਨੰਬਰ ਤੇ ਪੈਪ ਦਿੰਦੀ ਆ ਉੱਥੇ। ਕਣਕ ਤੇ ਵਧੀਆ ਖੜੀ ਆ, ਕੱਦ ਪਤਾ ਨਹੀਂ ਹੈਗਾ, 826 ਆ, ਪਰ ਠੀਕ ਆ, ਸਹੀ ਆ। ਮਤਲਬ ਕਿ ਨਾ ਜ਼ਿਆਦਾ ਖੇਚਲ ਮੰਗਦੀ ਕਣਕ, ਹਰੇਕ ਮੌਸਮ ਦੇ ਹਿਸਾਬ ਤੇ ਜਿਹੜੀ PAU ਨੇ ਕਣਕ ਤਿਆਰ ਕੀਤੀ ਆ, ਬਹੁਤ ਵਧੀਆ ਵੈਰਾਈਟੀ ਲੱਗੀ 826 ਆਪਾਂ ਨੂੰ ਤਾਂ ਵੀ। ਤੇ ਇਹ ਨਹੀਂ, ਝਾੜ ਤੇ ਪਤਾ ਲੱਗੂ ਕੀ ਬਣਦਾ। ਐਵੇਂ ਕਈ ਵੀਡੀਓ ਪਾਈ ਜਾਂਦੇ ਆ ਕਿ 826 ਕਾਮਯਾਬ ਨਹੀਂ। ਉਹਨਾਂ ਨੂੰ ਪੁੱਛੇ ਕਿ ਤੁਸੀਂ ਵੱਢ ਲਈ ਆ, ਹਜੇ ਕਣਕ ਪੱਕੀ ਨਹੀਂ, ਪਹਿਲਾਂ ਹੀ ਆਖਣ ਲੱਗ ਗਏ ਕਿ ਕਾਮਯਾਬ ਨਹੀਂ ਗੀ। ਕਿ ਤੁਸੀਂ ਉਹਨੂੰ ਵੱਢੋ, ਉਹਦਾ ਝਾੜ ਦੇਖੋ, ਉਹਨੂੰ ਤੂੜੀ ਦੇਖੋ ਕਿੰਨੀ ਬਣਦੀ ਆ, ਫੇਰ ਤੁਸੀਂ ਆਖੋ ਕਣਕ ਹਾਂ ਬਈ ਕਾਮਯਾਬ ਨਹੀਂ ਗੀ। ਪਹਿਲਾਂ ਹੀ ਲੋਕੀ ਸਲਾਹਾਂ ਦੇਣ ਲੱਗ ਜਾਂਦੇ ਬਈ ਨਾ ਬੀਜਿਓ, ਕਾਮਯਾਬ ਨਹੀਂ ਗੀ। ਤੁਸੀਂ ਦੇਖੋ ਤਾਂ ਸਹੀ ਹਜੇ ਬਣਦਾ ਕੀ ਆ, ਮਤਲਬ ਕਿ ਝਾੜ ਵਧੀਆ ਦਿੰਦੀ ਜਾਂ ਨਹੀਂ ਦਿੰਦੀ, ਵੱਢੋ ਤਾਂ ਸਹੀ।
ਬਾਕੀ ਬਈ ਆਪਣੇ ਵਧੀਆ ਖੜੀ, ਆਪਾਂ ਮਾੜੀ ਨਹੀਂ ਕਹਿੰਦੇ, ਵੱਢਾਂਗੇ। ਜੇ ਝਾੜ ਘੱਟ ਨਿਕਲਿਆ ਉਹ ਵੀ ਦੱਸਾਂਗੇ, ਜੇ ਵੱਧ ਨਿਕਲਿਆ ਉਹ ਵੀ ਦੱਸਾਂਗੇ। ਉਹ ਮੌਕੇ ਦੀ ਟਾਈਮ ਦੀ ਟਾਈਮ ਨਾਲ ਵੇਖਾਂਗੇ, ਐਵੇਂ ਪਹਿਲਾਂ ਆਪਾਂ ਵਿਊ ਨਹੀਂ ਦਿੰਦੇ। ਇਹ ਆ ਪੈ ਗਈ ਖੁੱਡ। ਚਲੋ, ਹੁਣ ਫੇਰ ਮੈਂ ਖੁੱਡ ਬੰਦ ਕਰੀਏ ਪਹਿਲਾਂ। ਖੁੱਡ ਕਰਤੀ ਬੰਦ। ਗਾਂਹ ਵੇਹਨੇ ਹੋਰ ਤਾਂ ਨਹੀਂ ਕੋਈ ਪਈ। ਇੱਕ ਤਾਂ ਲੱਭ ਗਈ ਆਪਾਂ ਨੂੰ। ਤੇ ਵੱਟਾਂ ਹੀ ਵੇਖ ਲਓ ਤੁਸੀਂ, ਬਰਾਬਰ ਵੱਟਾਂ ਹੋਈਆਂ ਪਈਆਂ। ਬਹੁਤ ਬੁਰਾ ਹਾਲ ਆ। ਇੱਥੇ ਸਫੈਦੇ ਸੀ, ਸਫੈਦੇ ਪਟਾਏ ਆ, ਉਹ ਤਾਂ ਕਰਕੇ ਵੱਟਾਂ ਸਹੀ ਨਹੀਂ ਗੀਆਂ ਅਜੇ। ਚਲੋ, ਕੋਈ ਨਹੀਂ, ਆਪਾਂ ਦੇਖਦੇ ਹਾਂ, ਭਰ ਜੇ, ਜੇ ਭਰ ਗਈ ਕਣਕ ਫਿਰ ਦੂਜੇ ਨੂੰ ਛੱਡ ਦਾਂਗੇ ਕਿਆਰੇ ਨੂੰ ਜਾ ਕੇ। ਤੇ ਆਹ ਰਹਿੰਦੀ ਹੈ ਜੀ ਇੰਨੀ ਕੁ, ਪਾਣੀ ਨਾਲ ਨਾਲ ਤਾਂ ਆ ਗਿਆ। ਇਹ ਆਪਾਂ ਗਾਂਹ ਜਾ ਕੇ ਵੇਖਦੇ ਹਾਂ ਕਿੰਨੀ ਕੁ ਪਈ ਹੈ ਜੇ। ਸਿਰੇ ਤੇ ਵੇਖਾਂਗੇ, ਪਤਾ ਸਿਰੇ ਤੇ ਲੱਗ ਜੂ। ਸਿਰਾ ਭਰ ਗਿਆ ਜਾਂ ਨਹੀਂ ਭਰਿਆ। ਖੰਘ ਜ਼ੁਕਾਮ ਨੇ ਬਹੁਤ ਖਰਾਬ ਕੀਤਾ ਬਈ। ਇੱਥੋਂ ਵੇਹਨੇ, ਇਹ ਆ ਸਾਰੀ ਭਰ ਗਈ ਹੈ। ਆ ਇੱਧਰੋਂ ਸਾਰੀ ਭਰ ਗਈ ਆ। ਆ ਥੋੜ੍ਹੀ ਰਹਿ ਗਈ ਖੱਤੀ ਜੀ, 15 ਕੁ ਮਿੰਟ ਪੈਣਗੇ ਵੀ। ਤੇ ਫਿਰ ਆਪਾਂ ਦੂਜੇ ਕਿਆਰੇ ਨੂੰ ਬਦਲ ਕੇ ਫਿਰ ਹੀ ਚੱਲਾਂਗੇ। ਮੈਂ ਵੇਖ ਕੇ ਆਉਣਾ ਵਿੱਚੋਂ ਕਿੰਨੀ ਕੁ ਰਹਿੰਦੀ ਆ। ਇਹਨੂੰ ਕਿੰਨੀ ਕੁ ਰਹਿੰਦੀ। ਆ ਗਿਆ ਪਾਣੀ ਇਹਨੂੰ ਦਾ। ਇਹ ਇੱਥੋਂ ਇੱਧਰੋਂ ਵੀ ਆ ਭਰ ਗਈ। ਐਨੂੰ ਇਹਨੇ ਹੁਣ ਆਹ ਜਿਹੜੀ ਕਿਆਰੀ ਜੀ ਆ, ਆਹ ਥੋੜ੍ਹਾ ਹੈਗਾ 2 ਕੁ ਫੁੱਟ ਚੌੜਾ ਥਾਂ, 2-2.5। ਲੰਮਾ ਵੇਹਨੇ ਕਿੰਨਾ ਕੁ ਰਹਿੰਦਾ। ਤੁਹਾਨੂੰ ਦੇਖ ਕੇ ਫਿਰ ਮਿਲਦੇ ਹਾਂ। ਲੋ ਹਾਂਜੀ ਵੀਰੇ, ਟਾਈਮ ਹੋ ਗਿਆ ਰਾਤ ਦੇ 6:30, 6:45, 7:30 ਹੋ ਗਏ। ਟਾਈਮ ਇੱਥੇ ਹੀ ਆ, ਵੇਖਿਆ ਨਹੀਂ। ਮੱਝਾਂ ਆਪਾਂ ਹੁਣ ਬਾਹਰ ਬੰਨ੍ਹ ਦਈ ਦੀਆਂ। ਤੇ ਆ ਬੀਜ ਆਪਣਾ ਇਹ ਕੱਜ ਤਾਂ ਆਪਾਂ ਮਸ਼ੀਨ ਕੱਜੀ ਹੋਈ ਬਾਹਰ, ਤੇ ਮੱਝਾਂ ਬਾਹਰ ਆ। ਤੇ ਇਸ ਵੀਡੀਓ ਦੀ ਐਂਡਿੰਗ ਆਪਾਂ ਇੱਥੇ ਹੀ ਕਰਦੇ ਹਾਂ। ਜੇ ਵਧੀਆ ਲੱਗਿਆ ਲਾਈਕ ਜ਼ਰੂਰ ਕਰ ਦਿਓ। ਸੋ ਧੰਨਵਾਦ, ਜਲਦ ਮਿਲਦੇ ਹਾਂ ਨਵੀਂ ਵੀਡੀਓ 'ਚ।